ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆ ਪਾਣੀ ਪੂਣੀ ਕੱਢਣ ਦੇ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਪਾਣੀ ਕੱਢਣ ਦੇ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਫਤਿਹਗੜ੍ਹ ਚੂੜੀਆਂ SDM ਦਫ਼ਤਰ ਬਾਹਰ ਬਰਸਾਤ ਦੇ ਪਾਣੀ ਨਾਲ ਬਣੇ ਤਲਾਬ, ਲੋਕ ਪਰੇਸ਼ਾਨ। ਕਿਸਾਨਾਂ ਪਾਣੀ ਦੇ ਨਿਕਾਸ ਦੀ ਮੰਗ ਨੂੰ ਲੈ ਕੇ ਕੀਤਾ ਪ੍ਰਦਰਸ਼ਨ। SDM ਦਫ਼ਤਰ ਦੇ ਮੁਲਾਜ਼ਮਾਂ ਮੀਡੀਆ ਸਾਹਮਣੇ ਬੋਲਣ ਤੋਂ ਵੱਟਿਆ ਪਾਸਾ। ਫਤਿਹਗੜ੍ਹ ਚੂੜੀਆਂ ਮਾਰਕੀਟ ਕਮੇਟੀ ਦੀ ਇਮਾਰਤ ਵਿਖੇ ਸਥਿਤ SDM ਦਫ਼ਤਰ ਦੇ ਬਾਹਰ ਪਾਣੀ ਦਾ ਨਿਕਾਸ ਨਾ ਹੋਣ ਕਾਰਨ ਬਰਸਾਤ ਦੇ ਪਾਣੀ ਨੇ ਤਲਾਬ ਦਾ ਰੂਪ ਧਾਰ ਲਿਆ, ਜਿਸ ਕਾਰਨ ਦਫ਼ਤਰ ਦੇ ਚੁਫੇਰੇ ਗੋਡੇ-ਗੋਡੇ ਪਾਣੀ ਨਜ਼ਰ ਆ ਰਿਹਾ ਸੀ, ਜਿਸ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ ਵੱਲੋਂ ਇਸ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਸੰਬੰਧੀ ਕਿਸਾਨ ਆਗੂਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਅਗਰ SDM ਦਫ਼ਤਰ ਦਾ ਪਾਣੀ ਦੇ ਨਾਲ ਇੰਨਾ ਬੁਰਾ ਹਾਲ ਹੈ ਤਾਂ ਫਿਰ ਆਮ ਸ਼ਹਿਰ ਅਤੇ ਪਿੰਡਾਂ ਦਾ ਕੀ ਹਾਲ ਹੋਵੇਗਾ। ਕਿਸਾਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹੋਏ ਕਿਹਾ ਕਿ SDM ਦਫ਼ਤਰ ਦੇ ਬਾਹਰ ਖੜ੍ਹੇ ਪਾਣੀ ਦਾ ਨਿਕਾਸ ਕਰਵਾਇਆ ਜਾਵੇ ਤਾਂ ਜੋ ਲੋਕਾਂ ਨੂੰ ਆ ਰਹੀਆਂ ਪਰੇਸ਼ਾਨੀਆਂ ਖਤਮ ਹੋ ਸਕਣ। ਇਸ ਸੰਬੰਧੀ ਜਦ SDM ਦਫ਼ਤਰ 'ਚ ਮੌਜੂਦ ਮਹਿਲਾ ਅਧਿਕਾਰੀਆਂ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ।
ਇਸ ਵੇਲੇ ਆਪਾਂ ਮੌਜੂਦ ਹਾਂ ਫਤਿਹਗੜ੍ਹ ਚੂੜੀਆਂ ਮਾਰਕੀਟ ਕਮੇਟੀ ਦਫ਼ਤਰ ਦੇ ਬਾਹਰ, ਜਿੱਥੇ ਕਿ ਅੱਜ ਬਾਰਿਸ਼ ਦੇ ਕਾਰਨ ਭਾਰੀ ਮਾਤਰਾ ਵਿੱਚ ਜਿਹੜਾ ਵਾ ਪਾਣੀ ਇੱਥੇ ਜਮ੍ਹਾਂ ਹੋ ਗਿਆ ਬਾਰਿਸ਼ ਦਾ। ਤੁਹਾਨੂੰ ਦਿਖਾਉਂਦੇ ਆ, ਤਸਵੀਰਾਂ ਦਿਖਾਉਂਦੇ ਆ ਕਿ ਦੇਖੋ, ਚਾਰ ਚੁਫੇਰੇ ਦਫ਼ਤਰ ਦੇ ਬਾਹਰ ਪਾਣੀ ਹੈ। ਪਾਣੀ ਦਾ ਨਿਕਾਸ ਨਾ ਹੋਣ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਆਈਆਂ ਨੇ। ਇੱਥੇ ਅੱਜ ਪਹੁੰਚੇ ਸਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਅਹੁਦੇਦਾਰ ਅਤੇ ਮੈਂਬਰ ਜੋ ਹੈ ਇੱਥੇ ਧਰਨਾ ਦੇਣ ਲਈ ਆਏ ਸਨ ਅਤੇ ਉਹਨਾਂ ਨੂੰ ਅੱਜ ਇੱਥੇ ਧਰਨਾ ਦੇਣ ਮੌਕੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਸਾਡੇ ਨਾਲ ਮੌਜੂਦ ਨੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਵੱਖ-ਵੱਖ ਅਹੁਦੇਦਾਰ ਅਤੇ ਮੈਂਬਰ, ਗੱਲਬਾਤ ਕਰਦੇ ਹਾਂ।
ਆਹ ਵੇਖੋ ਜੀ, ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਮੋਦੀ ਸਰਕਾਰ ਦਾ ਪੁਤਲਾ ਫੂਕਣ ਆਏ SDM ਦਫ਼ਤਰੇ। ਪਰ SDM ਦਫ਼ਤਰੇ ਹਾਲਾਤ ਇਦਾਂ ਦੇ ਬਣੇ ਹੋਏ ਨੇ ਕਿ ਜਾਂ ਤੇ ਕੋਈ ਸ਼ਿਪ ਰਾਹੀਂ ਆ ਸਕਦਾ, ਕਿਸ਼ਤੀ ਰਾਹੀਂ, ਤੇ ਜਾਂ ਜਿਹਨੂੰ ਤਰਨਾ ਆਉਂਦਾ ਉਹ ਆ ਸਕਦਾ ਵਾ। ਇਹ ਪੰਜਾਬ ਸਰਕਾਰ ਦੇ ਵਾਅਦੇ ਜੇ, ਜਿਹੜੇ ਕਹਿੰਦੇ ਸੀ ਕਿ ਹਫ਼ਤੇ ਦੇ ਵਿੱਚ ਨਸ਼ੇ ਮੁਕਾ ਦਾਂਗੇ, ਇੱਥੇ ਸੜਕਾਂ ਦਾ ਪ੍ਰਬੰਧ ਕਰ ਦਾਂਗੇ, ਰੁਜ਼ਗਾਰ ਦੇ ਪ੍ਰਬੰਧ ਕਰ ਦਾਂਗੇ, ਤੁਸੀਂ ਝਾੜੂ ਵਾਲਿਆਂ ਨੂੰ ਵੋਟਾਂ ਪਾਓ। ਪਰ ਪੰਜਾਬ ਸਰਕਾਰ ਦਾ ਬੇੜਾ ਗਰਕ ਜੇ ਇਸ ਭਗਵੰਤ ਮਾਨ ਪੰਜਾਬ ਸਰਕਾਰ ਦਾ ਕਿ ਜਿਹੜੇ SDM ਦਫ਼ਤਰ ਨਹੀਂ ਠੀਕ ਹੋ ਸਕਦੇ, ਉਹ ਲੋਕਾਂ ਦੇ ਘਰ ਕੀ ਠੀਕ ਹੋ ਜਾਣਗੇ? ਇਸ ਕਰਕੇ ਕਿਰਤੀ ਲੋਕੋ, ਤੁਸੀਂ ਤਗੜੇ ਹੋ ਕੇ ਤੁਹਾਨੂੰ ਸੰਘਰਸ਼ ਲੜਨੇ ਪੈਣੇ ਆ, ਭਾਵੇਂ ਕੋਈ ਆਪ ਵਾਲਾ ਆ ਜੇ, ਭਾਵੇਂ ਕੋਈ ਭਾਵੇਂ ਕੋਈ ਆਪ ਵਾਲਾ ਆ ਜੇ, ਭਾਵੇਂ ਕੋਈ ਇੱਥੇ ਕਾਂਗਰਸ ਆ ਵੇਖੀ ਆ, ਕਾਂਗਰਸੀ ਵੇਖੀ, ਅਕਾਲੀ ਵੇਖੇ ਨੇ, ਇਹ ਸਾਰੇ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਦੱਲੇ ਨੇ। ਇਸ ਕਰਕੇ ਕਿਰਤੀ ਲੋਕੋ, ਆਉਣ ਵਾਲੇ ਸਮੇਂ ਦੇ ਵਿੱਚ ਇਕੱਠੇ ਹੋ ਤੇ ਕਿਸਾਨ ਜਥੇਬੰਦੀਆਂ ਦਾ ਜਾਂ ਸੰਘਰਸ਼ ਦਾ ਸਾਥ ਦਿਓ, ਤਾਂ ਹੀ ਇਹ ਪਾਣੀ ਦੇ ਪ੍ਰਬੰਧ ਹੋਣੇ ਨੇ। ਕਿਉਂਕਿ ਇਸੇ ਤਰ੍ਹਾਂ ਹੀ ਪੰਜਾਬ ਦੀਆਂ ਸੜਕਾਂ ਤੇ ਪਾਣੀ ਨੇ, ਵੱਡੇ ਟੋਏ ਨੇ, ਇਸੇ ਤਰ੍ਹਾਂ ਹੀ ਸ਼ਹਿਰਾਂ ਦੇ ਵਿੱਚ ਨਰਕ ਪਿਆ ਹੋਇਆ ਵਾ, ਸੀਵਰੇਜ ਬੰਦ ਪਏ ਨੇ। ਤੇ SDM ਦਫ਼ਤਰ ਦਾ ਹਾਲ ਵੇਖ ਲਓ, ਅੱਜ ਅਸੀਂ ਇੱਥੇ ਖਲੋ ਕੇ ਇੱਥੇ ਬਹਿਣ ਲਈ ਜਗ੍ਹਾ ਨਹੀਂ ਹੈਗੀ। ਇਸ ਕਰਕੇ ਬਹੁਤ ਤਰਸਯੋਗ ਪੰਜਾਬ ਦੀ ਹਾਲਾਤ ਬਣਦੀ ਜਾ ਰਹੀ ਆ। ਆਹ ਪਹਿਲੀ ਬਾਰਿਸ਼ ਹੋਈ ਜੇ ਮੌਨਸੂਨ ਦੀ, ਬਿਲਕੁਲ ਛੋਟੀ ਜੀ, ਤੇ ਆਹ SDM ਦਫ਼ਤਰ ਦਾ ਹਾਲ ਜੇ। ਇਸ ਕਰਕੇ ਇਹ ਸਰਕਾਰਾਂ ਦਾ ਬੇੜਾ ਹੀ ਗਰਕ ਆ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਝੂਠੇ ਵਾਅਦੇ ਕਰਨ ਵਾਲਾ ਡਰਾਮੇਬਾਜ਼ ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਝੂਠੇ ਵਾਅਦੇ ਕਰਨ ਵਾਲਾ ਡਰਾਮੇਬਾਜ਼ ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਆਪਣਾ ਕਿਸਾਨ ਮਜ਼ਦੂਰ ਜਿੰਦਾਬਾਦ, ਜਿਹੜੀਆਂ ਆਪਣੀ ਸਾਡੀਆਂ ਜਥੇਬੰਦੀਆਂ, ਅਸੀਂ ਉਹਨਾਂ ਦਾ ਇਸੇ ਧਰਨਾ ਦੇਣ ਵਾਸਤੇ, ਰੋਸ ਮੁਜ਼ਾਹਰਾ ਕਰਨ ਵਾਸਤੇ ਆਏ ਹਾਂ। ਤੇ SDM ਦਫ਼ਤਰ ਅਸੀਂ ਆਏ ਹਾਂ ਤੇ SDM ਦਫ਼ਤਰ ਦਾ ਹਾਲ ਵੇਖ ਲਓ। SDM ਦੇ ਦਫ਼ਤਰ ਦੇ ਅੱਗੇ ਇੰਨਾ ਪਾਣੀ ਆ ਵੀ ਸਾਡੇ ਕੋਲ ਅੱਗੇ ਲੰਘਿਆ ਨਹੀਂ ਗਿਆ। ਇਹ ਬਾਕੀ ਲੋਕਾਂ ਦਾ ਕੀ ਹਾਲ ਹੋਊਗਾ ਤੇ ਬਾਕੀ ਸ਼ਹਿਰ ਦਾ ਕੀ ਹਾਲ ਹੋਊ, ਬਾਕੀ ਪਿੰਡਾਂ ਦਾ ਕੀ ਹਾਲ ਹੋਊਗਾ? ਇਹੋ ਜਿਹੇ ਤੇ ਪੰਜਾਬ ਸਰਕਾਰ ਦੇ ਕੰਮ ਆ। ਆਹ ਵੇਖ ਲਓ, ਜਦੋਂ ਦੀ ਬਣਾਈ ਆ, ਇਹਨਾਂ ਦਾ ਇਹੋ ਹੀ ਬਸ ਰਹਿ ਗਿਆ ਇੱਕ, ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ। ਆਪਣੇ ਘਰ ਭਰਨ ਲਈ ਸਾਰੇ ਜਿਹੜਾ ਵੀ ਬਣ ਜਾਂਦਾ ਆਪਣੇ ਘਰ ਭਰਦਾ, ਕੋਈ ਆਣ ਕੇ ਵੇਂਹਦਾ ਨਹੀਂ, ਕੋਈ ਇੱਥੇ ਕੋਈ ਪ੍ਰਬੰਧ ਨਹੀਂ ਗਾ। ਕੋਈ ਇੱਥੇ ਤਨਖਾਹਾਂ ਲੈ ਕੇ ਚਲੇ ਜਾਂਦੇ ਆ। ਇਹ ਪੰਜਾਬ ਪੁਲਿਸ ਆ, ਉਹ ਵੀ ਕੋਈ ਤਨਖਾਹਾਂ ਲੈ ਕੇ ਚਲੇ ਜਾਂਦੇ ਆ। ਇਹ ਕਿਸਾਨ ਮਜ਼ਦੂਰ ਜਿਹੜੀਆਂ ਜਥੇਬੰਦੀਆਂ ਨੇ, ਆਪਣੀ ਜੇਬ ਚੋਂ ਪੈਸਾ ਖਰਚ ਕੇ ਸਾਰਾ ਇਹ ਆ ਇੰਨਾ ਸੰਘਰਸ਼ ਕਰਦੀਆਂ ਨੇ।
ਅੱਜ ਅਸੀਂ ਆਏ ਹਾਂ ਇਹ ਮੋਦੀ ਸਰਕਾਰ ਦੇ ਬਰਖਲਾਫ ਮੰਗ ਪੱਤਰ ਦੇਣ SDM ਦੇ ਦਫ਼ਤਰ 'ਚ। ਤੇ ਆਹ ਵੇਖ ਲਓ ਵੀ ਦਫ਼ਤਰ ਦਾ ਹਾਲ ਕੀ ਆ, ਬਾਹਰ ਵੇਖ ਲਓ, ਆਹ ਦੇਖੋ ਸਾਰਾ ਕੀ ਹਾਲ ਬਣਾਇਆ ਵਾ। ਇਹ ਸਰਕਾਰਾਂ ਝੂਠੇ ਵਾਅਦੇ ਕਰਦੀਆਂ ਨੇ ਕਿ ਅਸੀਂ ਇੰਨੀ ਤਰੱਕੀ ਕਰਤੀ, ਇੰਨਾ ਪੈਸਾ ਖਰਚਤਾ। ਇਹ ਜਿਹੜੀ ਸਰਕਾਰ ਆ, ਇਹ ਪੈਸੇ ਲੈ ਲੈ ਕੇ ਬੈਂਕ ਤੋਂ ਤੇ ਆਪਣੇ ਘਰ ਭਰਨ ਡਈਆਂ ਨੇ, ਪਰ ਪੰਜਾਬ ਵਾਸਤੇ ਕੁਝ ਨਹੀਂ ਕਰਦਾ ਕੋਈ ਵੀ। ਅੱਗੇ 3 ਲੱਖ ਕਰੋੜ ਕਰਜ਼ਾ ਸੀਗਾ ਪੰਜਾਬ ਤੇ 17 ਸਾਲਾਂ 'ਚ, ਤੇ 140 ਲੱਖ ਆਂਹਦੇ ਹੁਣ ਫਿਰ ਚੜ੍ਹ ਗਿਆ ਕਰਜ਼ਾ। ਤੇ ਉਹ ਪੈਸੇ ਲਾਏ ਕਿੱਥੇ ਆ? ਇਹ ਭਗਵੰਤ ਮਾਨ ਸਰਕਾਰ ਦੱਸੇ ਕੀ ਕੀਤਾ ਵਾ। ਕੋਈ ਨਹਿਰ ਨਹੀਂ ਖਾਲੀ, ਆਂਹਦੇ ਨਹਿਰਾਂ ਦਾ ਪਾਣੀ ਦੇ ਦੇਣਾ ਵਾ, ਉਹ ਨਹੀਂ ਕੀਤਾ, ਕੋਈ ਇੰਤਜ਼ਾਮ ਨਹੀਂ ਕੀਤਾ। ਤੇ ਆਹ SDM ਦੇ ਹਾਲ ਆ, ਤੇ ਬਾਕੀ ਪਿੰਡਾਂ ਦਾ ਕੀ ਹਾਲ ਹੋਊ, ਗਲੀਆਂ ਦਾ ਕੀ ਹਾਲ ਹੋਊ, ਇਹ ਦੱਸੋ ਮੈਨੂੰ।
ਇਹ ਬਹੁਤ ਮਾੜੀ ਸਰਕਾਰਾਂ ਦੀ ਸੋਚਣੀ ਆ ਤੇ ਆਪਣੇ ਘਰ ਭਰਨ ਵਾਲੇ ਭ੍ਰਿਸ਼ਟਾ ਸਰਕਾਰ, ਇਹ ਤੋਂ ਵੱਧ ਕੋਈ ਹੋ ਹੀ ਨਹੀਂ ਸਕਦੀ। ਪਹਿਲੀਆਂ ਸਰਕਾਰਾਂ ਵੀ ਖਾਂਦੀਆਂ ਰਹੀਆਂ ਨੇ, ਕੰਮ ਵੀ ਕੀਤੇ ਨੇ, ਪਰ ਹੁਣ ਦੱਸ ਦਿਓ ਵੀ ਕਿੱਥੇ ਹੋਇਆ ਕੋਈ ਕੰਮ? ਇਹ ਆਂਦੇ ਸੀ ਵੀ ਅਸੀਂ ਸਿਕਿਉਰਿਟੀ ਜਿਹੜੀ ਨਹੀਂ ਲੈਣੀ, ਉੱਦਾਂ ਰਹਾਂਗੇ। ਹੁਣ 8-800 ਬੰਦਾ, ਸਿਕਿਉਰਿਟੀ ਦਾ ਕਿੰਨਾ ਖਰਚਾ ਆਉਂਦਾ ਵਾ? ਮਾਵਾਂ ਨੂੰ ਦਿੱਤੀ, ਭੈਣ ਨੂੰ ਸਿਕਿਉਰਟੀਆਂ ਦਿੱਤੀਆਂ ਨੇ, ਉਹ ਹੂਟਰ ਨਹੀਂ ਲੱਗਣੇ। ਤੇ ਆਮ ਆਦਮੀ ਅਸੀਂ, ਆਮ ਆਦਮੀ ਕਿੱਥੇ ਰਹਿ ਗਈ ਆ? ਵੀ ਜਿਹੜੇ ਸਾਈਕਲਾਂ ਤੇ ਚੜ੍ਹ ਕੇ ਆਉਂਦੇ, ਹੁਣ ਕਿੱਦਾਂ ਕਿ ਵੱਡੀਆਂ ਗੱਡੀਆਂ ਤੇ ਆਉਣ ਡਏ ਆ। 20-20 ਕਿੱਲੇ ਪੈਲੀਆਂ ਬਣਾ ਗਏ ਆ ਦਿਨਾਂ ਦੇ ਵਿੱਚ ਹੀ, ਉਹ ਕਿੱਥੋਂ ਆਇਆ ਵਾ? ਇਸ ਕਰਕੇ ਨੱਥ ਪਾਉਣੀ ਚਾਹੀਦੀ ਹੈ ਇਹਨਾਂ ਨੂੰ, ਕੋਈ ਸੋਚਣਾ ਚਾਹੀਦਾ ਵਾ। ਜਿਹੜੇ ਵਾਅਦੇ ਕੀਤੇ ਅਸੀਂ ਲੋਕਾਂ ਨਾਲ ਪੂਰੇ ਕਰੀਏ ਤੇ ਸਰਕਾਰੀ ਆ ਜਿੰਨੇ ਵੀ ਅਦਾਰੇ ਇਹਨਾਂ ਨੂੰ ਵਧੀਆ ਕਰੀਏ, ਸਕੂਲਾਂ ਨੂੰ ਵਧੀਆ ਕਰੀਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਿਸਾਨ ਯੂਨੀਅਨ ਵੱਲੋਂ ਮੰਗ ਪੱਤਰ ਦੇਣ ਆਏ ਸਾਂ SDM ਦਫ਼ਤਰ ਵਿੱਚ। ਰਸਤੇ ਦੇ ਵਿੱਚ ਇੰਨਾ ਪਾਣੀ ਆ, ਨਾ ਇੱਥੋਂ ਲੰਘਣ ਦਾ ਪ੍ਰਬੰਧ ਹੈਗਾ ਆ। ਇੱਥੇ ਪੁਤਲਾ ਫੂਕ ਕੇ ਜਾਂਦੇ ਪਏ ਆ। ਇਹ ਸਰਕਾਰ ਇੰਨੀ ਨਿਕੰਮੀ ਨਿਕਲੀ ਆ, ਝੂਠੇ ਵਾਅਦੇ ਕੀਤੇ ਇਹਨੇ, ਨਾ ਇਹਨੇ ਕੋਈ ਪ੍ਰਬੰਧ ਕੀਤਾ, ਨੌਕਰੀਆਂ ਨਹੀਂ ਦਿੱਤੀਆਂ ਇਹਨੇ। 250 ਰੁਪਇਆ ਆਂਦੇ, 2500 ਰੁਪਇਆ ਆਂਦੇ ਪੈਨਸ਼ਨ ਕਰਾਂਗੇ ਬਜ਼ੁਰਗਾਂ ਦੀ, ਮਾਤਾ ਦੀ ਆਂਦੇ 1000 ਰੁਪਇਆ ਭੱਤਾ ਦੇਵਾਂਗੇ। ਕੁਛ ਨਹੀਂ ਦਿੱਤਾ, ਝੂਠੇ ਵਾਅਦੇ ਕੀਤੇ ਨੇ ਇਹਨੇ। ਇਹ ਸਰਕਾਰ ਝੂਠੀ ਹੈ। ਪੰਜਾਬ ਸਰਕਾਰ ਮੁਰਦਾਬਾਦ।